ਸਾਡੇ ਕੱਚੇ ਮੁਲਾਜ਼ਮ ਆਪਣੀਆਂ ਸਾਰਾ ਜ਼ਿੰਦਗੀ ਦਾ ਕੀਮਤੀ ਸਮਾਂ ਉਹਨਾਂ ਨੇ ਪੀਆਰਟੀਸੀ ਨੂੰ ਦਿੱਤਾ, ਵਨਵਾਸ ਨੂੰ ਦਿੱਤਾ, ਪਰ ਫਿਰ ਵੀ ਉਹ ਕੱਚੇ ਰਿਟਾਇਰ ਹੋ ਗਏ। ਠੀਕ ਹੈ, ਸਾ- ਜਿਨ੍ਹਾਂ ਦੇ ਘਰਾਂ ਦੇ, ਸਾਡੇ ਸਾਰੇ ਕੱਚੇ ਮੁਲਾਜ਼ਮਾਂ ਦੇ ਘਰਾਂ ਦੇ ਹਾਲਾਤ ਵੀ ਬਹੁਤ ਮਾੜੇ ਨੇ। ਅਸੀਂ ਆਪਦਾ ਅ, ਸ- ਅ, ਜਿਹੜਾ ਕੀਮਤੀ ਸਮਾਂ ਸੀ ਉਹ ਤਾਂ ਸਾਰਾ ਅਸੀਂ ਰੋਡਵੇਜ ਨੂੰ ਦੇਤਾ। ਠੀਕ ਹੈ, ਹੁਣ ਅਸੀਂ ਹੋਰ ਕਿਤੇ ਕੰਮ ਕਰਨ ਜੋਗੇ ਵੀ ਨਹੀਂ ਹੈਗੇ। ਔਰ ਸਾਡੀਆਂ ਮੰਗਾਂ ਨੇ ਜੀ, ਇੱਕ ਤਾਂ ਜਿਹੜੇ ਸਾਡੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਹੋ ਗਏ ਬਾਈ, ਸਾਰੇ ਮੁਲਾਜ਼ਮ ਭਰਾ ਕੱਚੇ ਨੇ, ਉਹ ਕੰਟਰੈਕਟ ਤੇ ਲਏ ਸੀਗੇ ਪਿਛਲੀ ਸਰਕਾਰ ਨੇ, ਉਹਨਾਂ ਨੂੰ ਰੈਗੂਲਰ ਕਰਨ ਦੀ ਮੰਗ ਆ। ਜਿਹੜੇ ਮੁਲਾਜ਼ਮ ਆਊਟਸੋਰਸ ਤੇ ਨੇ, ਉਹਨਾਂ ਨੂੰ ਕੰਟਰੈਕਟ ਤੇ ਕਰਨ ਦੀ ਮੰਗ ਆ। ਹਾਲਾਂਕਿ ਇਹ ਸਰਕਾਰ ਜਦੋਂ ਬਣਨ ਤੋਂ ਪਹਿਲਾਂ ਨਾ, ਇਹਨਾਂ ਨੇ ਸਭ ਤੋਂ ਪਹਿਲਾਂ ਵਾਅਦਾ ਇਹ ਕੀਤਾ ਸੀਗਾ ਵੀ ਅਸੀਂ ਕਿਸੇ ਵੀ ਮਹਿਕਮੇ ਦੇ ਵਿੱਚ ਠੇਕੇਦਾਰੀ ਸਿਸਟਮ ਨਹੀਂ ਰਹਿਣ ਦੇਣਾ, ਅਸੀਂ ਠੇਕੇਦਾਰੀ ਸਿਸਟਮ ਬੰਦ ਕਰਾਂਗੇ। ਠੀਕ ਹੈ, ਇਹਨਾਂ ਨੇ ਠੇਕੇਦਾਰੀ ਸਿਸਟਮ ਦਾ ਕੀ ਬੰਦ ਕਰਨਾ ਸੀ, ਸਗੋਂ ਉਹ ਪਹਿਲਾਂ ਨਾਲੋਂ ਵੀ ਇਹਨਾਂ ਨੇ ਹੋਰ ਵੀ ਵਧਾਤਾ। ਪਹਿਲਾਂ ਪਿਛਲੇ ਸਮੇਂ 'ਚ ਕੋਈ ਵੀ ਸਰਕਾਰ ਸੀਗੀ, ਜਦੋਂ ਬੱਸਾਂ ਇਹ ਪਾਉਂਦੇ ਸੀਗੇ ਤਾਂ ਉਹ ਰੇਸ਼ੋ ਦੇ ਹਿਸਾਬ ਨਾਲ ਕਿਲੋਮੀਟਰ ਬੱਸਾਂ ਵੀ ਆਉਂਦੀਆਂ ਸੀਗੀਆਂ ਔਰ ਮਹਿਕਮੇ ਦੀਆਂ ਬੱਸਾਂ ਵੀ ਆਉਂਦੀਆਂ ਸੀ। ਹੁਣ ਇਹਨਾਂ ਨੇ ਇਦੋਂ ਪਹਿਲਾਂ ਵੀ ਬੱਸਾਂ ਪਾਈਆਂ ਨੇ ਤਾਂ ਸਾਰੀਆਂ ਕਿਲੋਮੀਟਰ ਪਾਈਆਂ ਨੇ, ਮਹਿਕਮੇ ਦੀ ਇੱਕ ਵੀ ਬੱਸ ਨਹੀਂ ਆਈ ਹੈਗੀ। ਹੁਣ ਵੀ ਇਹ ਕਿਲੋਮੀਟਰ ਬੱਸਾਂ ਪਾਉਣ ਨੂੰ ਕਹਿੰਦੇ ਆ ਦੁਬਾਰਾ। ਸ- ਅਸੀਂ ਅ, ਇਹ ਚੀਜ਼ ਦਾ ਵਿਰੋਧ ਕਰਦੇ ਹਾਂ। ਉਹਦੇ ਨਾਲ ਕੀ ਹੁੰਦਾ, ਕਿਲੋਮੀਟਰ ਬੱਸਾਂ ਨਾਲ ਨਾਲ ਤਾਂ ਸਾਡਾ ਅਦਾਰਾ ਖਤਮ ਹੁੰਦਾ, ਨਾਲੇ ਸਾਡੇ ਜਿਹੜੇ ਕੱਚੇ ਭਰਾ ਆ ਗਏ ਮੁਲਾਜ਼ਮ, ਉਹਨਾਂ ਨੂੰ ਇਹ ਵੇਟਿੰਗ ਦੇ ਵਿੱਚ ਪਾ ਦਿੰਦੇ ਆ, ਜਿਨ੍ਹਾਂ ਨੂੰ ਮੁੜ ਕੇ ਜਿੰਨਾ ਚਿਰ ਹੁਣ ਕੋਈ ਨਵੀਂ ਬੱਸ ਨਹੀਂ ਆਉਂਦੀ ਮਹਿਕਮੇ ਦੀ, ਉਹਨਾਂ ਨੂੰ ਘਰੋਂ ਬੁਲਾਉਂਦੇ ਨਹੀਂ ਹੈਗੇ, ਨਾ ਕੋਈ ਉਹ ਹੋਰ ਕੰਮ ਕਰਨ ਜੋਗੇ ਆ। ਠੀਕ ਆ, ਸਾਡੀ ਇਹੀ ਮੰਗ ਆ ਵੀ ਕਿਲੋਮੀਟਰ ਸਕੀਮਾਂ ਦੀਆਂ ਬੱਸਾਂ ਨਾ ਪਾਈਆਂ ਜਾਣ, ਅ, ਸਾਡੇ ਅਦਾਰੇ ਦੀਆਂ ਮਹਿਕਮੇ ਦੀਆਂ ਬੱਸਾਂ ਪਾਈਆਂ ਜਾਣ ਔਰ ਸਾਡੇ ਕੰਟਰੈਕਟ ਵਾਲੇ ਭਰਾਵਾਂ ਨੂੰ ਰੈਗੂਲਰ ਕਰਨ, ਜਿਹੜੇ ਆਊਟਸੋਰਸ ਤੇ ਨੇ ਉਹਨਾਂ ਨੂੰ ਠੇਕੇਦਾਰੀ ਸਿਸਟਮ ਦੇ ਵਿੱਚੋਂ ਕੱਢ ਕੇ ਕੰਟਰੈਕਟ ਤੇ ਲੈਣ। ਔਰ ਪਿੱਛੇ ਜੇ ਭਰਤੀ ਹੋਈ ਸੀਗੀ ਸਾਡੇ ਮਹਿਕਮੇ ਦੇ ਵਿੱਚ, ਅਦਾਰੇ ਦੇ ਵਿੱਚ, ਮਲ- ਅ, ਅਸੀਂ ਇੱਕੋ ਜਿਹਾ ਕੰਮ ਕਰਦੇ ਹਾਂ, ਡਰਾਈਵਰੀ, ਕੰਡਕਟਰੀ ਜਾਂ ਕੋਈ ਵਰਕਸ਼ਾਪ ਦੇ ਵਿੱਚ ਮਿਸਤਰੀ ਨੇ, ਕੰਮ ਇੱਕੋ ਜਿਹਾ ਕਰਦੇ ਹਾਂ, ਪਰ ਤਨਖਾਹਾਂ ਸਾਡੇ ਮਹਿਕਮੇ ਦੇ ਵਿੱਚ ਦੋ ਨੇ। ਉਹਨਾਂ ਦੀ ਨੌ ਹਜ਼ਾਰ ਉਨਾਨਵੇਂ ਸੌ ਰੁਪਇਆ ਤਨਖਾਹ, ਪਿੱਛੇ ਕੈਪਟਨ ਸਰਕਾਰ ਵੇਲੇ ਅੱਧਿਆਂ ਦੀ ਮੁਲਾਜ਼ਮਾਂ ਦੀ ਤਨਖਾਹ ਵੱਧ ਗਈ ਸੀ, ਅਠਾਰਾਂ ਹਜ਼ਾਰ ਰੁਪਇਆ ਕਰਤੀ ਸੀ। ਵੀ ਸਾਡੇ ਮਹਿਕਮੇ ਦੇ ਵਿੱਚ ਦੋ ਤਨਖਾਹਾਂ ਆਉਣ ਕਰਕੇ ਸਾਡਾ ਇਹਨਾਂ ਨੇ ਪਾੜ ਪਾਇਆ ਪਿਆ। ਸਾਡੀ ਮੰਗ ਆ ਵੀ ਜਾਂ ਸਾਡਾ ਕੰਮ ਇੱਕੋ ਜਿਹਾ, ਅਦਾਰਾ ਇੱਕੋ ਜਿਹਾ, ਸਾਡੀ ਤਨਖਾਹ ਸਾਰਿਆਂ ਦੀ ਇੱਕ ਬਰਾਬਰ ਕੀਤੀ ਜਾਵੇ। ਠੀਕ ਹੈ, ਉਹ ਵੀ ਅਠਾਰਾਂ ਹਜ਼ਾਰ ਵੀ ਨਾ ਮਾਤਰ ਦੀ ਤਨਖਾਹ, ਅ, ਹਜੇ ਵੀ ਸਾਡੇ ਬੰਦੇ ਨੌ ਨੌ ਹਜ਼ਾਰ ਰੁਪਏ ਦੇ ਕੰਮ ਕਰ ਰਹੇ ਡਰਾਈਵਰ। ਸਾਡੀ ਸਰਕਾਰ ਨੂੰ ਇਹੀ ਅਪੀਲ ਆ ਵੀ ਸਾਨੂੰ ਸੰਘਰਸ਼ ਹੋਰ ਤਿੱਖਾ ਨਾ ਕਰਨਾ ਪਵੇ, ਸਾਡੀ ਸੁਣਵਾਈ ਕੀਤੀ ਜਾਵੇ, ਸਾਡੀ ਕੋਈ ਪਾਲਿਸੀ ਵਧੀਆ ਬਣਾਈ ਜਾਵੇ ਜਿਹਦੇ ਰਾਹੀਂ ਆਟੋਮੈਟਿਕ ਸਾਰੇ ਮੁਲਾਜ਼ਮ ਰੈਗੂਲਰ ਹੋਣ ਜਾਂ ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ। ਇਹਨਾਂ ਦਾ ਪਹਿਲ ਦੇ ਆਧਾਰ ਤੇ ਇਹੀ ਵਾਅਦਾ ਸੀਗਾ, ਜਿਹੜੇ ਆਪਣੇ ਵਾਅਦੇ ਭੁੱਲ ਗਏ। ਹੁਣ ਟਰਾਂਸਪੋਰਟ ਮੰਤਰੀ ਸਾਹਿਬ ਤਾਂ ਪਤਾ ਨਹੀਂ ਕਿੰਨੀ ਕੁ ਨਫ਼ਰਤ ਕਰਦੇ ਆ ਸਾਡੇ ਕੱਚੇ ਮੁਲਾਜ਼ਮਾਂ ਤੋਂ, ਨਾ ਤਾਂ ਉਹ ਕੋਈ ਢੰਗ ਨਾਲ ਗੱਲ ਕਰਦੇ ਆ। ਹੁਣ ਉਹ ਤਾਂ ਐਵੇਂ ਹੀ ਕਹਿ ਜਾਂਦੇ ਆ ਵੀ ਕੋਈ ਗੱਲ ਨਹੀਂ, ਤੁਸੀਂ ਹੜਤਾਲ ਕਰਨੀ ਆ ਹੜਤਾ- ਹੜਤਾਲ ਕਰ ਲਓ, ਕਿੰਨੇ ਕੁ ਦਿਨ ਹੜਤਾਲ ਕਰੋਗੇ ਤੁਸੀਂ, ਆਪੇ ਉੱਠ ਜਾਓਗੇ। ਇਹ ਇਹਨਾਂ ਦਾ ਰਵੱਈਆ।
ਠੀਕ ਆ, ਅਸੀਂ ਸੀਐਮ ਸਾਹਿਬ ਨੂੰ, ਮਾਨ ਸਾਹਿਬ ਨੂੰ ਅਪੀਲ ਕਰਦੇ ਹਾਂ ਵੀ ਸਾਡੇ ਵੱਲ ਥੋੜ੍ਹਾ ਜਿਹਾ ਧਿਆਨ ਦੇ ਕੇ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਪੂਰਾ ਕਰਿਆ ਜਾਵੇ। ਸਾਨੂੰ ਕੋਈ ਸੰਘਰਸ਼ ਕਰਨ ਦਾ ਕੋਈ ਸ਼ੌਂਕ ਨਹੀਂ ਹੈਗਾ, ਅਸੀਂ ਸੰਘਰਸ਼ ਮਜਬੂਰ ਹੋ ਕੇ ਕਰ ਰਹੇ ਹਾਂ। ਜਦ ਸਾਡੀ ਕੋਈ ਇਹਨਾਂ ਨੇ ਸੁਣਵਾਈ ਨਹੀਂ ਕੀਤੀ, ਜੇ ਸਾਡੀ ਸੁਣਵਾਈ ਨਾ ਕੀਤੀ ਤਾਂ ਅਸੀਂ ਆਉਣ ਵਾਲੇ ਦਿਨਾਂ 'ਚ ਸੰਘਰਸ਼ ਹੋਰ ਵੀ ਤੇਜ਼ ਕਰਾਂਗੇ, ਤਿੱਖਾ ਕਰਾਂਗੇ। ਧੰਨਵਾਦ।
ਇੱਕ ਫੋਟੋ ਖਿੱਚਦੀ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਟਰਾਂਸਪੋਰਟ ਮੰਤਰੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਠੇਕੇਦਾਰੀ ਸਿਸਟਮ ਬੰਦ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਇਹ ਹੜਤਾਲ ਵੀਰੇ ਕਿੰਨੇ ਦਿਨ ਤੋਂ ਚੱਲ ਰਹੀ ਆ?
ਇਹ ਵੀਰੇ ਤਿੰਨ ਦਿਨਾਂ ਦੀ ਹੜਤਾਲ ਆ, ਅੱਜ ਅੱਜ ਸਟਾਰਟ ਹੋਈ ਆ।
ਠੀਕ ਆ ਬਈ।
ਛੇ ਸੱਤ ਅੱਠ ਦੀ ਹੜਤਾਲ ਆ, ਵੈਸੇ ਸਾਡੀ ਤਿੰਨ ਦਿਨਾਂ ਦੀ ਕਾਲ ਆ, ਛੇ ਸੱਤ ਅੱਠ ਦੀ। ਬਾਕੀ ਅੱਗੇ ਦੇਖਦੇ ਹਾਂ, ਜੇ ਸਾਡੀ ਹੁਣ ਇਹਨਾਂ ਨੇ ਕੋਈ ਨਾ ਸੁਣਵਾਈ ਕਰੀ ਤਾਂ ਹੋਰ ਵੀ ਹੋ ਸਕਦੀ ਅੱਗੇ ਸੰਘਰਸ਼ ਅਸੀਂ ਹੋਰ ਉਲੀਕ ਸਕਦੇ ਹਾਂ।
ਕੱਲ੍ਹ ਨੂੰ ਸੱਤ ਨੂੰ ਅਸੀਂ ਚੰਡੀਗੜ੍ਹ ਮੁੱਖ ਮੰਤਰੀ ਰਿਹਾਇਸ਼ ਦਾ ਘਿਰਾਓ ਕਰਨਾ ਹੈ।
ਕੱਲ੍ਹ ਨੂੰ ਅਸੀਂ ਜਾਣਾ,
ਇਹ ਤੁਸੀਂ ਸਰਕਾਰੀ ਬੱਸ ਦੇ ਸਾਰੇ ਉਹ?
ਹਾਂਜੀ ਹਾਂਜੀ
ਹਾਂਜੀ, ਅਠਾਈ ਦੇ ਅਠਾਈ ਡਿਪੂਆਂ ਵਿੱਚੋਂ ਜਿੰਨੇ ਵਰਕਰ ਆ ਸਾਰੇ ਗੱਡੀਆਂ ਭਰ ਭਰ ਕੇ ਜਾਣਗੇ ਕੱਲ੍ਹ ਨੂੰ ਚੰਡੀਗੜ੍ਹ।
ਅਸੀਂ ਕੱਲ੍ਹ ਨੂੰ ਚੰਡੀਗੜ੍ਹ ਜਾਵਾਂਗੇ, ਸੀਐਮ ਸਾਹਿਬ ਦੇ ਰਿਹਾਇਸ਼ ਦੇ ਅੱਗੇ ਬੈਠਾਂਗੇ ਜਾ ਕੇ। ਜੇ ਉਹਨਾਂ ਨੇ ਸੁਣਵਾਈ ਕੀਤੀ ਸਾਡੀ ਕੋਈ ਤਾਂ ਠੀਕ ਆ, ਨਹੀਂ ਫਿਰ ਅਸੀਂ ਅੱਗੇ ਸੰਘਰਸ਼ ਹੋਰ ਉਲੀਕਾਂਗੇ। ਵੈਸੇ ਅਜੇ ਸਾਡਾ ਤਿੰਨ ਦਿਨਾਂ ਦਾ ਸੰਘਰਸ਼ ਉਲੀਕਿਆ ਹੋਇਆ।
ਠੀਕ ਆ ਵੀਰੇ। ਇਹਦੇ ਬਾਰੇ ਸਰਕਾਰ ਦਾ ਜਾਂ ਠੇਕੇਦਾਰਾਂ ਦਾ ਹੈਗਾ?
ਕਿਵੇਂ ਜੀ?
ਮਤਲਬ ਠੇਕੇਦਾਰਾਂ ਨੇ ਪੱਕਿਆ ਉਹ ਕਰਨਾ ਵੀ ਤੁਹਾਨੂੰ ਅੱਗੇ ਜਾਂ?
ਨਹੀਂ ਨਹੀਂ, ਸਰਕਾਰ ਨੇ ਕਰਨਾ ਜੀ, ਸਰਕਾਰ ਨੇ ਕਰਨਾ।
ਸਰਕਾਰ ਨੇ ਕਰਨਾ ਜੀ, ਸਰਕਾਰ ਕਰ ਹੀ ਨਹੀਂ ਰਹੀ ਕੁਛ।
ਠੇਕੇਦਾਰ ਤਾਂ ਸ਼ੋਸ਼ਣ ਕਰਨ ਵਾਸਤੇ ਵਿੱਚ ਇਹਨਾਂ ਨੇ ਪਾਏ ਰੱਖੇ ਹੋਏ ਆ, ਉਹਦਾ ਵਿਚੋਲੇ ਪਾਏ ਹੋਏ ਆ ਵੀ ਪੰਜਾਬ ਦੇ ਨੌਜਵਾਨਾਂ ਦਾ ਵੱਧ ਤੋਂ ਵੱਧ ਸ਼ੋਸ਼ਣ ਕੀਤਾ ਜਾਵੇ, ਠੀਕ ਹੈ, ਤਾਂ ਕਰਕੇ ਇਹਨਾਂ ਨੇ ਠੇਕੇਦਾਰ ਪਾਏ ਹੋਏ ਆ ਵਿੱਚ।
ਵਿਚੋਲੇ ਪਾਏ ਵੇ ਇਹਨਾਂ ਦੇ, ਮੰਤਰੀਆਂ ਦੇ ਤੇ ਆਪਣੇ ਮਹਿਕਮੇ ਦੇ।
ਅਸੀਂ ਠੇਕੇਦਾਰਾਂ, ਸਾਡੀ ਤਾਂ ਮੰਗ ਹੀ ਇਹ ਆ ਵੀ ਠੇਕੇਦਾਰਾਂ ਨੂੰ ਕੱਢੋ ਬਾਹਰ,
ਠੀਕ ਆ ਵੀਰੇ।
ਮਹਿਕਮੇ ਦੀ ਭਰਤੀ ਕਰੋ, ਹੋਰ ਨੌਜਵਾਨ ਉਹਨਾਂ ਨੂੰ ਰੁਜ਼ਗਾਰ ਮਿਲੇ,
ਮਹਿਕਮੇ ਦੀ ਭਰਤੀ ਕਰੋ। ਜਿਹੜੇ ਪਹਿਲਾਂ ਵੀਹ ਵੀਹ ਸਾਲਾਂ ਦੇ ਸਾਡੇ ਮੁਲਾਜ਼ਮ ਕੱਚੇ ਕੰਮ ਕਰ ਰਹੇ ਆ, ਉਹਨਾਂ ਨੂੰ ਪੱਕੇ ਕਰੋ। ਜਿਹੜੀ ਅੱਗੇ ਭਰਤੀ ਆਉਣੀ ਆ, ਨਵੀਂ ਸਾਡੇ ਮੁੰਡੇ ਭਰਤੀ ਹੋਣੇ ਆ, ਉਹਨਾਂ ਨੂੰ ਤੁਸੀਂ ਕਿਸੇ ਪਾਲਿਸੀ ਦੇ ਦੇਣਾ, ਰੈਗੂਲਰ ਭਰਤੀ ਕਰੋ ਉਹਨਾਂ ਦੀ, ਠੇਕੇਦਾਰੀ
ਰੈਗੂਲਰ ਪਾਲਿਸੀ ਤੌਰ ਤੇ।
ਤੁਹਾਨੂੰ ਕਿੰਨਾ ਟਾਈਮ ਕਿੰਨਾ ਟਾਈਮ ਹੋ ਗਿਆ ਵੀਰੇ?
ਸਿਸਟਮ ਬੰਦ ਕਰੋ। ਸਾਨੂੰ ਅੱਠ ਅੱਠ ਦਸ ਦਸ ਸਾਲ ਹੋ ਗਏ ਜੀ, ਵਿੱਚ ਵਿੱਚ ਸਾਡੇ ਸਾਥੀ ਰਿਟਾਇਰ ਵੀ ਹੋ ਗਏ, ਕੱਚੇ ਹੀ ਰਿਟਾਇਰ ਹੋ ਗਏ, ਵਿੱਚ ਵਿੱਚ ਵੀਹ ਵੀਹ ਸਾਲ, ਪੰਦਰਾਂ ਪੰਦਰਾਂ ਸਾਲ ਵੀ ਹੋ ਗਏ, ਠੀਕ ਹੈ।
ਠੀਕ ਆ ਵੀਰੇ।
ਅੱਠ ਦਸ ਸਾਲ ਤਾਂ ਹਰੇਕ ਨੂੰ ਹੀ ਹੋ ਗਏ ਮੰਨ ਲਓ। ਠੀਕ ਹੈ।
ਓਕੇ।
ਇੱਕ ਸਾਡੀ ਮੰਗਾਂ ਸਾਡੀਆਂ ਇਹੀ ਨੇ, ਇੱਕ ਤਾਂ ਕੰਟਰੈਕਟ ਵਾਲੇ ਸਾਥੀਆਂ ਨੂੰ ਰੈਗੂਲਰ ਕਰਨ, ਜਿਹੜੇ ਆਊਟਸੋਰਸ ਤੇ ਨੇ ਉਹਨਾਂ ਨੂੰ ਠੇਕੇਦਾਰੀ ਸਿਸਟਮ ਬੰਦ ਕਰਕੇ ਉਹਨਾਂ ਨੂੰ ਕੰਟਰੈਕਟ ਤੇ ਲੈਣ, ਔਰ ਬਾਕੀ ਸਾਡੇ ਸਾਰੇ ਬੰਦੇ ਮੁਲਾਜ਼ਮਾਂ ਦੀ ਤਨਖਾਹਾਂ ਬਰਾਬਰ ਕਰਨ।
ਠੀਕ ਹੈ ਵੀਰੇ, ਓਕੇ ਵੀਰੇ, ਧੰਨਵਾਦ ਵੀਰੇ। ਇਹ ਸਾਰੇ ਸਰਕਾਰੀ ਬੱਸਾਂ ਦੇ ਵੀਰੇ ਮੁਲਾਜ਼ਮਾਂ ਨੇ ਹੜ- ਹੜਤਾਲ ਕੀਤੀ ਵੀ ਹੈਗੀ। ਇਹ ਹੜਤਾਲ ਤਿੰਨ ਦਿਨਾਂ ਦੀ ਹੈਗੀ ਤੇ ਸਾਰੇ ਮੰਗਾਂ ਮਨਜ਼ੂਰ ਕੀਤੇ ਜਾਣ।